ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕੀਤੀ ਗਈ ਅਰਦਾਸ ਬੇਨਤੀ ਕਦੇ ਵੀ ਖਾਲੀ ਨਹੀਂ ਜਾਂਦੀ। ਜਦੋਂ ਵੀ ਆਪਾਂ ਸ਼ਰਧਾ ਭਾਵਨਾ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ, ਚਰਨਾਂ 'ਚ ਨਮਸਕਾਰ ਕਰਦੇ ਹਾਂ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਬੱਚੇ ਬੱਚੀਆਂ ਨੂੰ ਜ਼ਰੂਰ ਗਲ ਦੇ ਨਾਲ ਲਾਉਂਦੇ ਨੇ। ਕਿਉਂਕਿ ਖਾਲਸਾ ਜੀ, ਆਪਾਂ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਭੁੱਲਾਂ ਚੁੱਕਾਂ ਬਹੁਤ ਕਰ ਜਾਂਦੇ ਹਾਂ। ਜਿਨ੍ਹਾਂ ਦਾ ਆਪਾਂ ਨੂੰ ਬਿਲਕੁਲ ਵੀ ਕੋਈ ਆਈਡੀਆ ਵੀ ਨਹੀਂ ਹੁੰਦਾ, ਕੋਈ ਪਤਾ ਵੀ ਨਹੀਂ ਹੁੰਦਾ, ਪਰ ਫਿਰ ਵੀ ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਨਮਸਕਾਰ ਕਰਕੇ ਆਪਾਂ ਆਪਣੀ ਭੁੱਲ ਬਖਸ਼ਾਈਏ ਤਾਂ ਵਾਹਿਗੁਰੂ ਆਪਾਂ ਨੂੰ ਜ਼ਰੂਰ ਗਲ ਦੇ ਨਾਲ ਲਾਉਂਦੇ ਨੇ। ਕਿਉਂਕਿ ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਲੱਖਾਂ ਹੀ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਕਿਉਂਕਿ ਸਾਨੂੰ ਇੰਸਟਾਗ੍ਰਾਮ ਤੇ ਬਹੁਤ ਭੈਣ ਭਰਾ ਮੈਸੇਜ ਕਰਦੇ ਨੇ ਕਿ ਸਾਡੀ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਅਰਦਾਸ ਬੇਨਤੀ ਪੂਰੀ ਕੀਤੀ ਏ। ਕਈ ਭੈਣ ਭਰਾ ਇਹ ਵੀ ਕਰਦੇ ਨੇ ਕਿ ਸਾਡੀ ਹਜੇ ਨਹੀਂ ਹੋਈ, ਤਾਂ ਤੁਸੀਂ ਇਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟਦੇ ਰਹੋ, ਪਾਠ ਕਰਦੇ ਰਹੋ, ਗੁਰਦੁਆਰਾ ਸਾਹਿਬ ਜਾਇਆ ਕਰੋ ਜੀ। ਜ਼ਰੂਰ ਤੁਹਾਡੇ ਤੇ ਵੀ ਇੱਕ ਦਿਨ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ। ਅੱਜ ਦੀ ਤੁਹਾਡੇ ਨਾਲ ਜੋ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਇਸ ਵੀਡੀਓ ਦੇ ਰਾਹੀਂ ਖਾਲਸਾ ਜੀ, ਇਹ ਇੱਕ ਵੀਰ ਦੀ ਹੱਡਬੀਤੀ ਏ। ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਵੀਰ ਨੇ ਦੱਸਿਆ, ਕਹਿੰਦੇ ਕਿ ਮੈਂ ਇੱਕ ਠੀਕ ਠਾਕ ਗਰੀਬ ਪਰਿਵਾਰ ਤੋਂ ਸੀ। ਕਹਿੰਦਾ ਕਿ ਮੇਰਾ ਵਿਆਹ ਹੋਇਆ ਸੀ, ਕਹਿੰਦੇ ਇੱਕ ਮੇਰਾ ਛੋਟਾ ਜਿਹਾ ਬੱਚਾ ਸੀ, ਦਿਹਾੜੀ ਕਰਕੇ ਹੀ ਕਹਿੰਦੇ ਸਾਡਾ ਗੁਜ਼ਾਰਾ ਚੱਲਦਾ ਸੀਗਾ। ਕਹਿੰਦੇ ਮੇਰੀ ਜਿਹੜੀ ਘਰ ਵਾਲੀ ਏ ਉਹ ਵੀ ਦਿਹਾੜੀ ਕਰਦੀ ਸੀ। ਅਸੀਂ ਗਰੀਬ ਪਰਿਵਾਰ ਸੀ। ਕਹਿੰਦੇ ਸਾਡੇ ਕੋਲ ਇੱਕ ਹੀ ਕਮਰਾ ਸੀ ਜਿੱਥੇ ਅਸੀਂ ਰੋਟੀ ਵੀ ਪਕਾਉਂਦੇ ਸੀ, ਖਾਂਦੇ ਸੀ, ਬਹਿੰਦੇ ਉੱਠਦੇ ਸੀ। ਇੱਕ ਹੀ ਰੂਮ ਦੇ ਵਿੱਚ ਸਾਰਾ ਕੁਝ ਕਹਿੰਦੇ ਸਾਡਾ ਹੁੰਦਾ ਸੀ। ਪਰ ਉਹ ਵੀਰ ਕਹਿੰਦੇ ਕਿ ਮੈਂ ਆਪਣਾ ਇਸ ਤਰ੍ਹਾਂ ਜਿਵੇਂ ਕਿਸੇ ਦੀ ਕੋਈ ਮਸ਼ੀਨ ਚਲਾਉਣੀ ਜਾਂ ਕਿਸੇ ਦੇ ਟਰੈਕਟਰ ਤੇ ਡਰਾਈਵਰ ਲੱਗ ਜਾਣਾ ਜਾਂ ਕਿਸੇ ਦੀ ਗੱਡੀ ਤੇ ਜਾਂ ਕਿਸੇ ਦੀ ਗੱਡੀ ਤੇ ਕੋਈ ਨਾ ਕੋਈ ਗੇੜਾ ਲਾਉਣਾ, ਕਹਿੰਦੇ ਵੀ ਮੈਨੂੰ ਡਰਾਈਵਰੀ ਆਉਂਦੀ ਸੀ। ਕਹਿੰਦੇ ਪਹਿਲਾਂ ਤਾਂ ਮੈਂ ਕਾਫੀ ਸਮਾਂ ਕਿਸੇ ਦੇ ਨਾਲ ਕਹਿੰਦੇ ਪਸ਼ੂਆਂ ਦੇ ਕੰਮ 'ਚ ਲੱਗਾ ਰਿਹਾ, ਕਿਸੇ ਦੇ ਨਾਲ ਕਹਿੰਦੇ ਕਿੰਨਾ ਟਾਈਮ ਮੈਂ ਇਸ ਤਰ੍ਹਾਂ ਕਰਕੇ ਕਹਿੰਦੇ ਥੋੜ੍ਹਾ ਜਿਹਾ ਕਹਿੰਦੇ ਮੈਂ ਪੈਸਾ ਜੋੜ ਕੇ ਤੇ ਆਪਣੇ ਘਰ ਦੇ ਬਾਥਰੂਮ ਬਣਾ ਕੇ ਕਹਿੰਦੇ ਥੋੜ੍ਹਾ ਘਰ ਦਾ ਕੰਮ ਕਰਾ ਕੇ ਥੋੜ੍ਹਾ ਜਿਹਾ ਕਹਿੰਦੇ ਮੇਰਾ ਸਰਕਲ ਠੀਕ ਹੋਇਆ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਫਿਰ ਜਦੋਂ ਮੈਨੂੰ ਕਹਿੰਦੇ ਇਸ ਤਰ੍ਹਾਂ ਡਰਾਈਵਰੀ ਆਉਂਦੀ ਸੀ, ਕਹਿੰਦੇ ਸਾਡੇ ਪਿੰਡ ਦੇ ਵਿੱਚ ਹੀ ਇੱਕ ਪਰਿਵਾਰ ਨੇ ਕਹਿੰਦੇ ਕਿ ਮਸ਼ੀਨ ਲਈ ਸੀ ਕਣਕ ਵੱਢਣ ਵਾਲੀ। ਕਹਿੰਦੇ ਉਸ ਮਸ਼ੀਨ ਤੇ ਉਹਨਾਂ ਨੂੰ ਡਰਾਈਵਰ ਚਾਹੀਦਾ ਸੀਗਾ। ਉਹਨਾਂ ਨੇ ਕਹਿੰਦੇ ਸੀਜ਼ਨ ਲਾਉਣ ਦੇ ਲਈ ਕਹਿੰਦੇ ਉਹਨਾਂ ਨੇ ਜਾਣਾ ਸੀ ਤੇ ਮੈਨੂੰ ਉਹਨਾਂ ਨੇ ਪੁੱਛਿਆ ਜਦੋਂ, ਤਾਂ ਖਾਲਸਾ ਜੀ ਵੀਰ ਦੱਸਦੇ, ਕਹਿੰਦੇ ਮੈਨੂੰ ਇਹ ਲਾਲਚ ਹੋ ਗਿਆ ਵੀ ਕਿਉਂ ਨਾ ਮੈਂ ਇਕੱਠਾ ਹੀ ਪੈਸਾ ਮੈਨੂੰ ਇੱਥੇ ਇੱਕ ਜਗ੍ਹਾ ਤੋਂ ਮਿਲ ਜੇਗਾ, ਵੀ ਜਦੋਂ ਮੈਂ ਕਦੇ ਕਿਤੇ ਦਿਹਾੜੀ ਲੱਗਦਾ ਕਦੇ ਕਿਤੇ, ਤੇ ਉਸ ਪੈਸੇ ਦੇ ਨਾਲ ਮੇਰਾ ਕੁਛ ਨਹੀਂ ਬਣਦਾ, ਤੇ ਵੀ ਇੱਥੇ ਇੱਕ ਸੀਜ਼ਨ ਮੈਂ ਲਗਾਵਾਂਗਾ, ਇਹਦੇ ਨਾਲ ਮੇਰੇ ਕੋਲ ਥੋੜ੍ਹੇ ਬਹੁਤ ਜੋ ਵੀ ਪੈਸੇ ਹੋਣਗੇ ਉਹਦੇ ਨਾਲ ਘਰ ਦਾ ਹੋਰ ਗੁਜ਼ਾਰਾ ਵਧੀਆ ਹੋ ਜਾਏਗਾ। ਇਸ ਗੱਲ ਨੂੰ ਲੈ ਕੇ ਵੀਰ ਕਹਿੰਦੇ ਕਿ ਉਹਨਾਂ ਨੇ ਮੈਨੂੰ ਪੁੱਛਿਆ, ਪਰਿਵਾਰ ਵੀ ਵਧੀਆ ਸੀ, ਕਹਿੰਦੇ ਵੀ ਮੈਂ ਵੀ ਉਹਨਾਂ ਨੂੰ ਕਹਿੰਦੇ ਵਧੀਆ ਸੀਗਾ, ਵੀ ਮੈਂ ਕਹਿੰਦੇ ਕਦੇ ਵੀ ਕਿਸੇ ਕੰਮ ਦੇ ਵਿੱਚ ਕਦੇ ਵੀ ਕਿਸੇ ਨਾਲ ਹੇਰਾਫੇਰੀ ਨਹੀਂ ਸੀ ਕੀਤੀ। ਕਹਿੰਦੇ ਉਹ ਮੈਨੂੰ ਆਪਣੇ ਨਾਲ ਲੈ ਜਾਂਦੇ ਆ, ਕਹਿੰਦੇ ਅਸੀਂ ਜਾਂਦੇ ਆ, ਕਹਿੰਦੇ ਪਰ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਦੋ ਮੁੰਡੇ ਜਾਂਦੇ ਨੇ ਜਿਹੜੇ ਅਣਜਾਣ ਹੁੰਦੇ ਨੇ, ਜਿਨ੍ਹਾਂ ਨੂੰ ਕਹਿੰਦੇ ਬਿਲਕੁਲ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਕਰਨਾ ਕਿਸ ਤਰ੍ਹਾਂ ਨਹੀਂ। ਮੁੱਕਦੀ ਗੱਲ ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜੋ ਕਿਸਮਤ ਦੇ ਵਿੱਚ ਦੁੱਖ ਤਕਲੀਫ ਹੋਣਾ ਹੁੰਦਾ ਏ ਉਹ ਹੋ ਕੇ ਹੀ ਰਹਿੰਦਾ ਏ, ਵੀ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਕਹਿੰਦੇ ਐਵੇਂ ਬਹਾਨਾ ਹੀ ਬਣਦਾ ਏ। ਕਿਉਂਕਿ ਵੀਰ ਕਹਿੰਦੇ ਵੀ ਅਸੀਂ ਕਦੇ ਵੀ ਪਾਠ ਨਹੀਂ ਸੀ ਕੀਤਾ, ਕਦੇ ਕਹਿੰਦੇ ਗੁਰਦੁਆਰਾ ਸਾਹਿਬ ਵੀ ਅਸੀਂ ਨਹੀਂ ਸੀ ਗਏ। ਕਹਿੰਦੇ ਅੰਮ੍ਰਿਤਸਰ ਸਾਹਿਬ ਤਾਂ ਕਹਿੰਦੇ ਮੈਂ ਜਦੋਂ ਤੋਂ ਕਹਿੰਦੇ ਜਨਮ ਲਿਆ ਕਹਿੰਦੇ ਕਦੇ ਗਿਆ ਹੀ ਨਹੀਂ ਸੀ, ਕਿਉਂਕਿ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਸੀ। ਵੀਰ ਕਹਿੰਦੇ ਕਦੇ ਆਉਣ ਜਾਣ ਦੇ ਲਈ ਕਿਰਾਇਆ ਹੀ ਨਹੀਂ ਸੀ ਹੁੰਦਾ, ਘਰ ਦੀ ਰੋਟੀ ਮਸਾਂ ਪੱਕਦੀ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਕਿ ਮੈਂ ਉਹਨਾਂ ਦੇ ਨਾਲ ਮਸ਼ੀਨ ਤੇ ਚਲਾ ਜਾਂਦਾ, ਕਹਿੰਦੇ ਉੱਥੇ ਜਾ ਕੇ ਕੁਛ ਕੁ ਦਿਨ ਬਹੁਤ ਵਧੀਆ ਰਹਿੰਦਾ। ਉਹਨਾਂ ਨੇ ਕਹਿੰਦੇ ਕਿ ਉਸ ਹੀ ਸਮੇਂ ਮਸ਼ੀਨ ਨਵੀਂ ਲਈ ਸੀ ਤੇ ਉਹਨਾਂ ਨੇ ਮੈਨੂੰ ਹੀ ਉੱਤੇ ਮਸ਼ੀਨ ਤੇ ਡਰਾਈਵਰ ਰੱਖਿਆ ਸੀ, ਕਿਉਂਕਿ ਪਿੰਡ ਦਾ ਹੋਣ ਕਰਕੇ ਵੀਰ ਕਹਿੰਦੇ ਉਹਨਾਂ ਨੂੰ ਭਰੋਸਾ ਜ਼ਿਆਦਾ ਸੀ ਮੇਰੇ ਤੇ। ਕਹਿੰਦੇ ਜਦੋਂ ਜਾਂਦੇ ਆ ਕਹਿੰਦੇ ਅੱਠ ਦਸ ਦਿਨ ਵਧੀਆ ਲੰਘਦੇ ਆ, ਕਹਿੰਦੇ ਹੋਰ ਦੋ ਚਾਰ ਦਿਨ ਜਦੋਂ ਲੰਘਦੇ ਆ, ਕਿਸੇ ਦੇ ਕਹਿੰਦੇ ਅਸੀਂ ਖੇਤ ਦੇ ਵਿੱਚ ਕਣਕ ਦੀ ਕਹਿੰਦੇ ਫਸਲ ਨੂੰ ਵੱਢਦੇ ਆ, ਕਹਿੰਦੇ ਉਹ ਮਸ਼ੀਨ ਦੇ ਵਿੱਚੋਂ ਕੁਛ ਮੈਂ ਸਾਫ਼ ਕਰਨ ਦੇ ਲਈ ਕਹਿੰਦੇ ਉਤਰਦਾ, ਕਹਿੰਦੇ ਪਰ ਜਦੋਂ ਮੈਂ ਸਾਫ਼ ਕਰਨ ਲਈ ਕਹਿੰਦੇ ਉਤਰਦਾ ਤੇ ਕਹਿੰਦੇ ਜੋ ਉਹਨਾਂ ਦੇ ਨਾਲ ਇੱਕ ਹੋਰ ਮੁੰਡਾ ਆਇਆ ਹੁੰਦਾ ਹੈ, ਕਹਿੰਦੇ ਕਿ ਉਸ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਬਟਨ ਨੂੰ ਨੱਪਣਾ ਹੈ, ਕਿਹੜੇ ਬਟਨ ਨੂੰ ਵੀ ਕਰਨਾ ਹੈ। ਕਹਿੰਦੀ ਉਹ ਜਦੋਂ ਬਟਨ ਨੂੰ ਕਹਿੰਦੇ ਗਲਤ ਨੂੰ ਕਹਿੰਦੇ ਕਰ ਦਿੰਦੇ ਆ, ਤੇ ਜਿਹੜੀ ਮੇਰੇ ਕਹਿੰਦੇ ਵੀ ਜੋ ਮਸ਼ੀਨ ਵੀਰ ਦੱਸਦੇ ਵੀ ਮੈਂ ਸਾਫ਼ ਕਰਨ ਦੇ ਲਈ ਉਤਰਿਆ ਹੁੰਨਾ, ਕਹਿੰਦੇ ਉਹ ਚੱਲ ਪੈਂਦੀ ਆ ਤੇ ਉਸ ਦੇ ਨਾਲ ਕਹਿੰਦੇ ਮੇਰੀ ਇੱਕ ਲੱਤ ਬਿਲਕੁਲ ਹੀ ਕੱਟੀ ਜਾਂਦੀ ਆ, ਤੇ ਕਹਿੰਦੇ ਦੂਸਰੀ ਲੱਤ ਤੇ ਕਹਿੰਦੇ ਵੀ ਉਹ ਜਿਵੇਂ ਆਪਾਂ ਇੱਕ ਸਬਜ਼ੀ ਨੂੰ ਛਿੱਲਦੇ ਆ ਖਾਲਸਾ ਜੀ, ਵੀਰ ਕਹਿੰਦੇ ਕਿ ਉਸ ਤਰ੍ਹਾਂ ਛਿੱਲੀ ਜਾਂਦੀ ਏ।
ਕਹਿੰਦੇ ਫਿਰ ਵੀ ਮੈਨੂੰ ਕੁਛ ਪਤਾ ਨਹੀਂ ਲੱਗਦਾ। ਕਹਿੰਦੇ ਵੀਰ ਦੱਸਦੇ ਵੀ ਮੈਂ ਫਟਾਫਟ ਉਹਨਾਂ ਨੂੰ ਹੱਥ ਦੇ ਨਾਲ ਕਹਿੰਦੇ ਜ਼ੋਰ ਨਾਲ ਫੜ ਲੈਂਦਾ, ਜਿਸ ਕਰਕੇ ਜਿਹੜਾ ਮੇਰਾ ਸਰੀਰ ਹੁੰਦਾ ਉਹ ਬਚ ਜਾਂਦਾ ਹੈ। ਵੀਰ ਦੱਸਦੇ ਆ ਖਾਲਸਾ ਜੀ ਵੀ ਜੇ ਮੈਂ ਉਹਨੂੰ ਮਸ਼ੀਨ ਨੂੰ ਜੋ ਕਹਿੰਦੇ ਦਾਤਰ ਸੀ ਉਹਨਾਂ ਨੂੰ ਹੱਥ ਦੇ ਨਾਲ ਨਾ ਫੜਦਾ, ਕਹਿੰਦੇ ਮੇਰਾ ਸਾਰਾ ਹੀ ਸਰੀਰ ਕੱਟਿਆ ਜਾਣਾ ਸੀ। ਇੰਨਾ ਖਾਲਸਾ ਜੀ ਵੀਰ ਦੱਸਦੇ ਮੇਰੇ ਤੇ ਕਸ਼ਟ ਆਉਂਦਾ, ਇੱਕ ਲੱਤ ਮੇਰੀ ਕੱਟੀ ਜਾਂਦੀ, ਦੂਸਰੀ ਲੱਤ ਬਿਲਕੁਲ ਛਿੱਲੀ ਜਾਂਦੀ ਏ। ਕਹਿੰਦੇ ਉਹ ਪਰਿਵਾਰ ਬਹੁਤ ਵਧੀਆ ਹੁੰਦਾ ਏ। ਕਹਿੰਦੇ ਉਹ ਮੈਨੂੰ ਹੌਸਪੀਟਲ ਲੈ ਜਾਂਦਾ ਏ, ਉੱਥੇ ਜਾ ਕੇ ਐਡਮਿਟ ਕਰਵਾਉਂਦਾ, ਸਾਰੀ ਮੈਡੀਸਨ ਕਹਿੰਦੇ ਉਹ ਮੈਨੂੰ ਕਰਾਉਂਦੇ ਨੇ, ਜਿੰਨਾ ਸਮਾਂ ਕਹਿੰਦੇ ਮੇਰਾ ਇਲਾਜ ਚੱਲਦਾ ਏ ਸਾਰਾ ਕੁਛ ਕਰਾਉਂਦੇ ਨੇ। ਮੇਰੇ ਘਰ ਦਾ ਵੀ ਰੋਟੀ ਦਾ ਵੀ ਸਰਕਲ ਉਹੀ ਚਲਾਉਂਦੇ ਨੇ। ਸਾਰਾ ਪੈਸਾ ਕਹਿੰਦੇ ਲਾਉਣ ਦੇ ਬਾਵਜੂਦ ਵੱਡੇ ਤੋਂ ਵੱਡੇ ਹੌਸਪੀਟਲ ਦੇ ਵਿੱਚ ਵੀਰ ਦੱਸਦੇ ਕਿ ਮੈਨੂੰ ਲੈ ਕੇ ਜਾਂਦੇ ਨੇ। ਕਹਿੰਦੇ ਪਰ ਜਿਹੜੀ ਮੇਰੀ ਲੱਤ ਕੱਟੀ ਜਾਂਦੀ ਏ ਉਸ ਦਾ ਜ਼ਖਮ ਤਾਂ ਠੀਕ ਹੋ ਜਾਂਦਾ ਏ, ਕਹਿੰਦੇ ਪਰ ਜਿਹੜੀ ਲੱਤ ਬਿਲਕੁਲ ਛਿੱਲੀ ਜਾਂਦੀ ਏ ਕਹਿੰਦੇ ਵੀ ਉਹਦਾ ਜ਼ਖਮ ਨਹੀਂ ਠੀਕ ਹੁੰਦਾ, ਉਹਦੇ ਵਿੱਚ ਕਹਿੰਦੇ ਪੱਸ ਪੈ ਜਾਂਦੀ ਸੀ, ਠੀਕ ਬਿਲਕੁਲ ਵੀ ਨਹੀਂ ਸੀ ਹੁੰਦਾ। ਕਿ ਵੀਰ ਦੱਸਦੇ ਵੀ ਉਹ ਪਰਿਵਾਰ ਸੀ ਜਿਹੜਾ ਉਹ ਮੈਨੂੰ ਬਠਿੰਡੇ, ਲੁਧਿਆਣੇ, ਚੰਡੀਗੜ੍ਹ ਤੱਕ ਕਹਿੰਦੇ ਉਹਨਾਂ ਨੇ ਕੋਈ ਵੀ ਡਾਕਟਰ ਨਹੀਂ ਸੀ ਛੱਡਿਆ। ਕਹਿੰਦੇ ਹਰ ਇੱਕ ਡਾਕਟਰ ਦੀ ਮੈਂ ਦਵਾਈ ਲੈਂਦਾ ਸੀ, ਫਰਕ ਪੈ ਜਾਂਦਾ ਸੀ ਵੀਰ ਦੱਸਦੇ ਆ ਖਾਲਸਾ ਜੀ, ਪਰ ਕਹਿੰਦੇ ਫਰਕ ਪੈ ਕੇ ਬਾਅਦ ਦੇ ਵਿੱਚ ਜ਼ਖਮ ਫੇਰ ਉਸੇ ਤਰ੍ਹਾਂ ਹੋ ਜਾਂਦਾ ਸੀ। ਉਹ ਜੋ ਪਰਿਵਾਰ ਸੀ ਖਾਲਸਾ ਜੀ, ਵੀਰ ਕਹਿੰਦੇ ਕਿ ਉਹ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦੇ ਹੁੰਦੇ ਸੀ ਸ਼ਹੀਦਾਂ ਸਿੰਘਾਂ ਦਾ। ਕਹਿੰਦੇ ਕਿ ਉਹਨਾਂ ਨੇ ਉਸ ਸਮੇਂ ਕਰਵਾਇਆ ਨਾ ਹੋਣ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਸਾਡੇ ਨਾਲ ਤਾਂ ਹੀ ਇਹ ਭਾਣਾ ਵਾਪਰਿਆ। ਫਿਰ ਉਹਨਾਂ ਨੇ ਆਪਣੇ ਘਰ ਦੇ ਵਿੱਚ ਕਹਿੰਦੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ ਸ਼ਹੀਦਾਂ ਸਿੰਘਾਂ ਦੇ ਨਾਮ ਦਾ, ਕਹਿੰਦੇ ਅਰਦਾਸ ਬੇਨਤੀ ਕਰਵਾਈ, ਪਰ ਫਿਰ ਵੀ ਕਹਿੰਦੇ ਕੋਈ ਫਰਕ ਨਾ ਪਿਆ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਉਹ ਪਰਿਵਾਰ ਮੈਨੂੰ ਲੈ ਕੇ ਕਦੇ ਕਿਤੇ ਕਦੇ ਕਿਤੇ ਜਾਂਦਾ ਏ, ਕਹਿੰਦੇ ਮੈਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ। ਕਹਿੰਦੇ ਫਿਰ ਹਾਰ ਨੂੰ ਜਦੋਂ ਕਿਤੋਂ ਵੀ ਫਰਕ ਨਹੀਂ ਪੈਂਦਾ, ਉਹ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੈ ਕੇ ਜਾਂਦੇ ਆ। ਉੱਥੇ ਲਿਜਾ ਕੇ ਕਹਿੰਦੇ ਉਹ ਅਰਦਾਸ ਬੇਨਤੀ ਕਰਵਾਉਂਦੇ ਆ, ਆਪਣੀ ਹੀ ਗੱਡੀ ਦੇ ਵਿੱਚ ਕਹਿੰਦੇ ਲੈ ਕੇ ਜਾਂਦੇ ਨੇ ਉਹ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾਂਦੇ ਹਾਂ, ਉੱਥੇ ਅਰਦਾਸ ਬੇਨਤੀ ਕਰਦੇ ਹਾਂ। ਕਹਿੰਦੇ ਉੱਥੋਂ ਜੋਤ ਦੇ ਵਿੱਚੋਂ ਘਿਓ ਲੈ ਕੇ ਉਹ ਪਰਿਵਾਰ ਉੱਥੇ ਹੀ ਕਹਿੰਦੇ ਮੇਰੇ ਲੱਤ ਦੇ ਉੱਪਰ ਘਿਓ ਲਾਉਂਦਾ ਏ, ਅਰਦਾਸ ਬੇਨਤੀ ਕਰਦੇ ਆ। ਕਹਿੰਦੇ ਉਹ ਪਰਿਵਾਰ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਦੁਨੀਆ ਚੰਗੀ ਵੀ ਏ ਤੇ ਬਹੁਤ ਮਾੜੀ ਵੀ ਏ। ਵੀਰ ਦੱਸਦੇ ਜਦੋਂ ਤੋਂ ਮੇਰੇ ਨਾਲ ਇਹ ਹਾਦਸਾ ਵਾਪਰਿਆ, ਕਹਿੰਦੇ ਉਹ ਪਰਿਵਾਰ ਨੇ ਮੇਰਾ ਬਿਲਕੁਲ ਵੀ ਸਾਥ ਨਾ ਛੱਡਿਆ। ਕਹਿੰਦੇ ਮੈਂ ਕਦੇ-ਕਦੇ ਉਹਨਾਂ ਨੂੰ ਕਹਿ ਦਿੰਦਾ ਸੀ ਕਿ ਤੁਹਾਡਾ ਬਹੁਤ ਖਰਚਾ ਹੋ ਗਿਆ, ਬਹੁਤ ਪੈਸਾ ਲੱਗ ਗਿਆ, ਪਰ ਉਹ ਪਰਿਵਾਰ ਨੇ ਕਹਿੰਦੇ ਕਦੇ ਵੀ ਮੈਨੂੰ ਇਹ ਨਹੀਂ ਸੀ ਕਿਹਾ। ਉਹਨਾਂ ਨੇ ਹਮੇਸ਼ਾ ਕਿਹਾ ਸੀ ਵੀ ਕੋਈ ਗੱਲ ਨਹੀਂ, ਤੂੰ ਠੀਕ ਏ, ਤੇਰਾ ਛੋਟਾ ਜਿਹਾ ਬੱਚਾ ਸਾਡੇ ਲਈ ਇਹੀ ਸਭ ਤੋਂ ਵੱਡੀ ਗੱਲ ਏ ਕਿ ਪਰਮਾਤਮਾ ਨੇ ਤੈਨੂੰ ਤੰਦਰੁਸਤ ਰੱਖਿਆ ਹੈ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਤੂੰ ਸਿਹਤ ਤੇ ਲੱਤਾਂ ਤੋਂ ਵੀ ਠੀਕ ਹੋ ਜਾਏਗਾ।
ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਨੇ ਵੀਰ ਕਹਿੰਦੇ ਕਿ ਮੇਰੇ ਲਈ ਪੰਜ ਚੁਪਹਿਰਾ ਸਾਹਿਬ ਸੁੱਖੇ, ਤੇ ਕਹਿੰਦੇ ਪੰਜ ਦੇ ਚੁਪਹਿਰਾ ਸਾਹਿਬ ਜੋ ਸੁੱਖੇ ਸੀ ਉਹ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਹੀ ਸੁੱਖੇ ਸਨ। ਤੇ ਪੰਜੇ ਵਾਰ ਕਹਿੰਦੇ ਉਹਨਾਂ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਨਾਲੇ ਸ਼ਹੀਦੀ ਦੇਗ ਦੀ ਰਸਦ ਸੁੱਖੀ, ਨਾਲੇ ਜੋਤ ਦੇ ਵਿੱਚ ਉਹਨਾਂ ਨੇ ਕਿਹਾ ਵੀ ਘਿਓ ਪਾ ਕੇ ਜਾਵਾਂਗੇ, ਵੀ ਜੋ ਇਹ ਜ਼ਖਮ ਠੀਕ ਹੋ ਕੇ ਦੁਬਾਰਾ ਵੱਧ ਜਾਂਦਾ ਏ ਉਹ ਦੁਬਾਰਾ ਬਾਬਾ ਜੀ ਠੀਕ ਰਹੇ ਵੀ ਵਧੇ ਨਾ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਉਹ ਪਰਿਵਾਰ ਹਰ ਐਤਵਾਰ ਨੂੰ ਪੰਜ ਚੁਪਹਿਰਾ ਸਾਹਿਬ ਕਹਿੰਦੇ ਕੱਟਦਾ ਏ। ਪੰਜ ਚੁਪਹਿਰਾ ਸਾਹਿਬ ਕੰਪਲੀਟ ਨਹੀਂ ਹੁੰਦੇ, ਤਿੰਨ ਚਾਰ ਚੁਪਹਿਰਾ ਸਾਹਿਬ ਕੱਟੇ ਹੁੰਦੇ ਨੇ, ਸ਼ਹੀਦੀ ਦੇਗ ਦੀ ਰਸਦ ਵੀ ਚੜਾ ਕੇ ਆਉਂਦੇ ਨੇ ਤੇ ਉੱਥੋਂ ਜੋਤ ਦੇ ਵਿੱਚ ਘਿਓ ਪਾ ਕੇ ਉਹ ਵੀਰ ਦੱਸਦੇ ਆ ਕਿ ਮੈਨੂੰ ਉਹ ਜੋਤ ਚੋਂ ਘਿਓ ਵੀ ਲਿਆ ਕੇ ਦਿੰਦੇ ਰਹੇ। ਜੋ ਉਹਨਾਂ ਦੀ ਘਰਵਾਲੀ ਸੀ ਉਹ ਘਿਓ ਲਾਉਂਦੀ ਰਹੀ ਵੀਰ ਦੀ ਲੱਤ ਤੇ। ਤਾਂ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰ, ਇਸ ਤਰ੍ਹਾਂ ਦੇ ਵੀਰ ਭੈਣ, ਇਸ ਤਰ੍ਹਾਂ ਦੀਆਂ ਸੰਗਤਾਂ ਦੇਖਣ ਨੂੰ ਬਹੁਤ ਹੀ ਘੱਟ ਮਿਲਦੀਆਂ ਨੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੇ ਘਰ ਦੇ ਜੋ ਪਰਿਵਾਰ ਦੇ ਮੈਂਬਰ ਨੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਉਹ ਪਰਿਵਾਰ ਦੇ ਵਿੱਚ ਹੀ ਇੱਕ ਦੂਸਰੇ ਦੇ ਨਹੀਂ ਬਣਦੀ। ਜਦੋਂ ਖਾਲਸਾ ਜੀ ਵੀਰ ਦੱਸਦੇ ਆ ਕਿ ਉਹ ਚੁਪਹਿਰਾ ਸਾਹਿਬ ਸ਼ੁਰੂ ਕਰਦਾ ਏ ਉਹ ਪਰਿਵਾਰ, ਤੇ ਉਦੋਂ ਕਹਿੰਦੇ ਮੇਰੀ ਬਿਲਕੁਲ ਮੈਡੀਸਿਨ ਉਹ ਬੰਦ ਕਰ ਦਿੰਦੇ ਨੇ। ਡਾਕਟਰ ਨੇ ਜੋ ਵੀ ਮੈਡੀਸਿਨ ਦਿੱਤੀ ਹੁੰਦੀ ਉੱਪਰ ਲਗਾਉਣ ਵਾਸਤੇ ਉਹ ਵੀ ਬੰਦ ਕਰ ਦਿੰਦੇ ਆ। ਉਹ ਸਿਰਫ ਜੋਤ ਦਾ ਘਿਓ ਦੇ ਕੇ ਜਾਂਦੇ ਆ ਤੇ ਕਹਿੰਦੇ ਅੱਠ ਦਿਨ ਮੇਰਾ ਨਿਕਲ ਜਾਂਦਾ, ਫਿਰ ਕਹਿੰਦੇ ਐਤਵਾਰ ਨੂੰ ਫਿਰ ਲੈ ਆਉਂਦੇ ਸੀ। ਤਿੰਨ ਚਾਰ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਕਹਿੰਦੇ ਮੈਂ ਦਵਾਈ ਬਿਲਕੁਲ ਬੰਦ ਕਰ ਦਿੱਤੀ ਸੀ। ਕਹਿੰਦੇ ਮੈਨੂੰ ਪਹਿਲਾਂ ਤਾਂ ਕਹਿੰਦੇ ਜਦੋਂ ਦਵਾਈ ਖਾਂਦਾ ਸੀ ਤੇ ਛੇ ਸੱਤ ਦਿਨ ਤੋਂ ਬਾਅਦ ਦੁਬਾਰਾ ਤੋਂ ਜਿਵੇਂ ਵਿੱਚ ਰੇਸ਼ਾ ਪੈ ਕੇ, ਪਸ ਪੈ ਕੇ ਜਿਵੇਂ ਕਿ ਜ਼ਖਮ ਮੇਰੇ ਫੁੱਲ ਜਾਂਦੇ ਸੀ। ਕਹਿੰਦੇ ਪਰ ਜਦੋਂ ਮੈਂ ਮੈਡੀਸਿਨ ਬੰਦ ਕਰਤੀ, ਕਹਿੰਦੇ ਚਾਰ ਪੰਜ ਚੁਪਹਿਰਾ ਸਾਹਿਬ ਉਹਨਾਂ ਸੁੱਖੇ ਸੀ, ਚਾਰ ਕੁ ਚੁਪਹਿਰਾ ਸਾਹਿਬ ਵੀਰ ਦੱਸਦੇ ਆ ਉਹ ਕੱਟਦੇ ਆ ਤੇ ਕਹਿੰਦੇ ਜਿਹੜਾ ਮੇਰਾ ਜ਼ਖਮ ਹੈ ਉਹ ਬਿਲਕੁਲ ਸੁੱਕੀ ਜਾਂਦਾ। ਕਹਿੰਦੇ ਕਿ ਉਹਦੇ ਵਿੱਚ ਜਿਵੇਂ ਪਸ ਪੈ ਕੇ ਫੁੱਲ ਜਾਂਦਾ ਸੀ, ਜ਼ਖਮ ਭਰ ਜਾਂਦਾ ਸੀ, ਕਹਿੰਦੇ ਉਸ ਤਰ੍ਹਾਂ ਬਿਲਕੁਲ ਹੀ ਨਾ ਹੋਇਆ। ਕਹਿੰਦੇ ਜਦੋਂ ਇੰਨਾ ਉਹ ਆ ਕੇ ਦੇਖਦੇ ਆ ਖਾਲਸਾ ਜੀ, ਵੀਰ ਕਹਿੰਦੇ ਕਿ ਉਹ ਪੰਜ ਚੁਪਹਿਰਾ ਸਾਹਿਬ ਕੱਟ ਕੇ ਪੰਜ ਹੋਰ ਚੁਪਹਿਰਾ ਸਾਹਿਬ ਨਾਲ ਸ਼ੁਰੂ ਕਰ ਦਿੰਦੇ ਆ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਉਹਨਾਂ ਨੇ ਦਸ ਚੁਪਹਿਰਾ ਸਾਹਿਬ ਰੈਗੂਲਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਉਹਨਾਂ ਨੇ ਉੱਥੇ ਹਾਜ਼ਰੀ ਭਰੀ ਤੇ ਦਸ ਚੁਪਹਿਰਾ ਸਾਹਿਬ ਦੇ ਵਿੱਚ ਦਸ ਵਾਰ ਹੀ ਸ਼ਹੀਦੀ ਦੇਗ ਦੀ ਰਸਦ ਚੜਾਈ ਤੇ ਦਸ ਵਾਰ ਹੀ ਉਹਨਾਂ ਨੇ ਜੋਤ ਦੇ ਵਿੱਚ ਘਿਓ ਪਾਇਆ, ਨਾਲੇ ਲੈ ਕੇ ਆਏ। ਹੁਣ ਖਾਲਸਾ ਜੀ ਵੀਰ ਦੱਸਦੇ ਕਹਿੰਦੇ ਕਿ ਮੈਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦਾ। ਕਹਿੰਦੇ ਕਿ ਅੱਜ ਮੇਰੀ ਲੱਤਾਂ ਵੀ ਦੋਨੇ ਠੀਕ ਨੇ, ਇੱਕ ਕੱਟੀ ਗਈ ਆ, ਇੱਕ ਠੀਕ ਆ। ਕਹਿੰਦੇ ਕਹਿੰਦੇ ਹੁਣ ਵੀ ਉਹ ਮੇਰੀ ਹੈਲਪ ਪੂਰੀ ਕਰਦੇ ਆ। ਕਹਿੰਦੇ ਕਿਤੇ ਵੀ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਹੋਵੇ, ਕਹਿੰਦੇ ਕਿ ਉਹ ਮੈਨੂੰ ਹਰ ਇੱਕ ਚੀਜ਼ ਦੇ ਕੇ ਜਾਂਦੇ ਆ।
ਕਹਿੰਦੇ ਪਰ ਜਦੋਂ ਮੈਂ ਇਸ ਤਰ੍ਹਾਂ ਦਸ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਮੇਰੇ ਤੇ ਕਿਰਪਾ ਹੁੰਦੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਮੇਰੀ ਲੱਤ ਦਾ ਜ਼ਖਮ ਬਿਲਕੁਲ ਠੀਕ ਹੋ ਜਾਂਦਾ ਹੈ, ਮੈਂ ਥੋੜ੍ਹਾ ਚੱਲ ਫਿਰ ਸਕਦਾ। ਕਹਿੰਦੇ ਫਿਰ ਉਹ ਪਰਿਵਾਰ ਨੇ ਮੈਨੂੰ ਕਿਹਾ ਕਿ ਤੂੰ ਗੁਰਦੁਆਰਾ ਸਾਹਿਬ ਵੀ ਜਾਇਆ ਕਰ ਤੇ ਕਹਿੰਦੇ ਜੋ ਬੈਠ ਕੇ ਤੂੰ ਸੇਵਾ ਕਰ ਸਕਦਾ ਉਨੀ ਕੁ ਸੇਵਾ ਵੀ ਕਰਿਆ ਕਰ ਤੇ ਪਾਠ ਜ਼ਰੂਰ ਕਰਿਆ ਕਰ। ਹੁਣ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਵੀ ਚੁਪਹਿਰਾ ਸਾਹਿਬ ਕੱਟਦਾ ਹਰ ਐਤਵਾਰ ਨੂੰ, ਪਰ ਘਰ ਦੇ ਵਿੱਚ ਬੈਠ ਕੇ। ਕਹਿੰਦੇ ਜੋਤ ਮੇਰੇ ਤੋਂ ਕਈ ਵਾਰ ਨਹੀਂ ਜਗਾਈ ਜਾਂਦੀ ਕਿਉਂਕਿ ਕਈ ਵਾਰ ਘਰ ਦੇ ਵਿੱਚ ਘਿਓ ਹੁੰਦਾ ਏ, ਵੀਰ ਦੱਸਦੇ ਕਹਿੰਦੇ ਕਈ ਵਾਰ ਨਹੀਂ ਵੀ ਹੁੰਦਾ, ਇਸ ਕਰਕੇ ਮੈਂ ਹਰ ਵਾਰ ਨੂੰ ਹਰ ਐਤਵਾਰ ਨੂੰ ਜੋਤ ਤਾਂ ਨਹੀਂ ਜਗਾਉਂਦਾ ਪਰ ਪਾਠ ਜ਼ਰੂਰ ਕਰਨਾ। ਦੇਗ ਵੀ ਕਹਿੰਦੇ ਜਿਸ ਦਿਨ ਘਿਓ ਹੁੰਦਾ ਬਣਾ ਲੈਣਾ, ਪਰ ਪਾਠ ਹਰ ਕਹਿੰਦੇ ਚੁਪਹਿਰਾ ਸਾਹਿਬ ਮੈਂ ਹਰ ਐਤਵਾਰ ਨੂੰ ਹੀ ਕਰਦਾ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ ਕਹਿੰਦੇ ਕਿ ਉਹ ਪਰਿਵਾਰ ਨੇ ਮੇਰੇ ਲਈ ਇੰਨਾ ਕੁਛ ਕੀਤਾ। ਕਹਿੰਦੇ ਜਦੋਂ ਮੈਨੂੰ ਪਤਾ ਲੱਗਦਾ ਹੈ ਕਿ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਕੀਤੀ ਗਈ ਅਰਦਾਸ ਦੇ ਨਾਲ ਮੈਨੂੰ ਤੰਦਰੁਸਤੀ ਮਿਲੀ ਏ, ਕਹਿੰਦੇ ਮੇਰੀ ਵੀ ਬਹੁਤ ਸ਼ਰਧਾ ਭਾਵਨਾ ਬਣ ਗਈ ਸੀ। ਕਹਿੰਦੇ ਫਿਰ ਮੈਂ ਜਿੱਥੇ ਵੀ ਕੰਮ ਲੱਗਿਆ ਸੀ, ਕਹਿੰਦੇ ਮੈਂ ਥੋੜ੍ਹਾ ਬਹੁਤ ਕੰਮ ਕਰਦਾ ਸੀ, ਉੱਥੇ ਵੀ ਕਹਿੰਦੇ ਮੈਂ ਹਮੇਸ਼ਾ ਆਪਣੇ ਫੋਨ ਤੇ ਕਹਿੰਦੇ ਇਸ ਤਰ੍ਹਾਂ ਹੱਡ ਬੀਤੀਆਂ ਸੁਣਨੀਆਂ, ਕਥਾ ਸੁਣਨੀਆਂ। ਕਹਿੰਦੇ ਜੋ ਮੇਰੇ ਨੇੜੇ ਵੀ ਹੋਣਾ ਕਿਸੇ ਨੇ, ਹੋਰ ਜੋ ਵੀਰ ਕੰਮ ਕਰਦੇ ਸੀ ਉਹਨਾਂ ਨੇ ਮੈਨੂੰ ਬਹੁਤ ਕਹਿਣਾ ਕਿ ਤੂੰ ਹਰ ਰੋਜ਼ ਇਹੀ ਸੁਣਦਾ ਹੈ। ਕਹਿੰਦੇ ਫਿਰ ਮੈਂ ਉਹਨਾਂ ਨੂੰ ਆਪਣੀ ਵੀ ਸਾਰੀ ਹਿਸਟਰੀ ਦੱਸੀ। ਕਹਿੰਦੇ ਉਸ ਪਰਿਵਾਰ ਦੀ ਵੀ ਮੈਂ ਜਿੰਨੀ ਵਡਿਆਈ ਕਰਾਂ ਓਨੀ ਹੀ ਘੱਟ ਏ, ਜਿੰਨੀ ਸਿਫਤ ਕਰਾਂ ਓਨੀ ਹੀ ਘੱਟ ਏ। ਕਹਿੰਦੇ ਕਿ ਜਿੰਨਾ ਸਮਾਂ ਵੀਰ ਦੱਸਦੇ ਮੈਂ ਹੌਸਪੀਟਲ ਰਿਹਾ, ਆਪਣੇ ਘਰ ਦੇ ਵਿੱਚ ਮੰਜੇ ਤੇ ਰਿਹਾ, ਕਹਿੰਦੇ ਹਰ ਸਮੇਂ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸਾਡੇ ਨਾਲ ਹਾਜ਼ਰ ਨਾਜ਼ਰ ਹੁੰਦਾ ਸੀ, ਸਾਡੇ ਸੁੱਖ ਦੇ ਵਿੱਚ ਦੁੱਖ ਦੇ ਵਿੱਚ ਹਰ ਸਮੇਂ। ਕਹਿੰਦੇ ਸਾਨੂੰ ਹਰ ਇੱਕ ਚੀਜ਼ ਉਹਨਾਂ ਨੇ ਲਿਆ ਕੇ ਦਿੱਤੀ, ਰੋਟੀ ਪਾਣੀ ਸਭ ਕੁਝ, ਘਰ ਦਾ ਸਾਰਾ ਖਰਚਾ ਚੱਕਿਆ। ਵੀਰ ਦੱਸਦੇ ਆ ਖਾਲਸਾ ਜੀ ਮੈਂ ਉਹਨਾਂ ਨੂੰ ਵੀ ਜੋ ਮੇਰੇ ਨਾਲ ਕੰਮ ਕਰਦੇ ਆ ਉਹਨਾਂ ਨੂੰ ਵੀ ਕਹਿੰਦੇ ਮੈਂ ਇਸ ਤਰ੍ਹਾਂ ਦੱਸ ਕੇ ਸਮਝਾ ਕੇ ਕਹਿੰਦੇ ਉਹਨਾਂ ਨੂੰ ਵੀ ਮੈਂ ਗੁਰਬਾਣੀ ਦੇ ਨਾਲ ਜੋੜਿਆ। ਕਹਿੰਦੇ ਉਹ ਵੀ ਵੀਰ ਭੈਣ ਜੋ ਵੀ ਮੇਰੇ ਨਾਲ ਕੰਮ ਕਰਦੇ ਆ, ਕਹਿੰਦੇ ਹੁਣ ਉਹ ਵੀ ਚੁਪਹਿਰਾ ਸਾਹਿਬ ਕੱਟਦੇ ਆ, ਕਿਉਂਕਿ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਸਾਰੀ ਹੀ ਜੇ ਆਪਾਂ ਸੋਚੀਏ ਦੁਨੀਆ ਦੁਖੀ ਤੋਂ ਦੁਖੀ ਏ। ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਹੌਸਪੀਟਲ 'ਚ ਜਾਂਦੇ ਹਾਂ, ਉੱਥੇ ਦੇਖਦੇ ਹਾਂ ਕਿ ਜਿਵੇਂ ਸਾਰੀ ਦੁਨੀਆ ਇੱਥੇ ਹੀ ਆ ਗਈ ਆ। ਕਿਤੇ ਵੀ ਆਪਾਂ ਜਾਈਏ, ਆਪਾਂ ਬਾਹਰ ਨਿਕਲੀਏ, ਕਦੇ ਦੇਖੀਏ ਤੇ ਆਪਾਂ ਨੂੰ ਦੁਖੀ ਤੋਂ ਦੁਖੀ ਭੈਣ ਭਰਾ ਮਿਲਦਾ ਹੈ। ਜਦੋਂ ਆਪਣਾ ਕੋਈ ਦੁੱਖ ਸੁਣਾਉਂਦਾ ਹੈ ਤੇ ਆਪਾਂ ਨੂੰ ਆਪਣਾ ਦੁੱਖ ਘੱਟ ਲੱਗਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਉਹ ਵੀਰ ਕਹਿੰਦੇ ਕਿ ਜਦੋਂ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਵੀ ਕਹਿੰਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਹੈ, ਗੁਰਬਾਣੀ ਦੇ ਨਾਲ ਜੁੜੇ ਨੇ, ਗੁਰਦੁਆਰਾ ਸਾਹਿਬ ਵੀ ਕਹਿੰਦੇ ਜਾਂਦੇ ਨੇ। ਤੇ ਇਸ ਤਰ੍ਹਾਂ ਖਾਲਸਾ ਜੀ ਉਸ ਵੀਰ ਤੇ ਕਿਰਪਾ ਹੋਈ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਵੀਰ ਤੇ ਕਿਰਪਾ ਕੀਤੀ। ਪਰ ਉਸ ਪਰਿਵਾਰ ਦੀ ਖਾਲਸਾ ਜੀ ਜਿੰਨੀ ਵੀ ਆਪਾਂ ਸਿਫਤ ਕਰੀਏ ਜੋ ਉਸ ਵੀਰ ਦੇ ਨਾਲ ਖੜਿਆ, ਆਪਾਂ ਮੰਨਦੇ ਹਾਂ ਕਿ ਉਹਨਾਂ ਦੀ ਵਜ੍ਹਾ ਦੇ ਕਰਕੇ, ਪਰ ਜੋ ਆਪਣੀ ਕਿਸਮਤ ਦੇ ਵਿੱਚ ਦੁੱਖ ਹੁੰਦਾ ਹੈ ਉਹ ਖਾਲਸਾ ਜੀ ਆਪਾਂ ਨੂੰ ਮਿਲ ਕੇ ਹੀ ਰਹਿੰਦਾ ਹੈ, ਉਸ ਦੇ ਪਿੱਛੇ ਕੋਈ ਕਿਸੇ ਦੀ ਕੋਈ ਵਜ੍ਹਾ ਨਹੀਂ ਹੁੰਦੀ।
ਇਸੇ ਤਰ੍ਹਾਂ ਖਾਲਸਾ ਜੀ, ਜੇ ਤੁਹਾਨੂੰ ਵੀ ਕੋਈ ਨਾ ਕੋਈ ਇਸ ਤਰ੍ਹਾਂ ਤੁਹਾਡੇ ਤੋਂ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਜਾਂ ਪ੍ਰੋਬਲਮ ਆ ਜਾਂਦੀ ਏ, ਤਾਂ ਤੁਸੀਂ ਵੀ ਹੈਲਪ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਆਪਣੀ ਵਜ੍ਹਾ ਦੇ ਨਾਲ ਕਿਸੇ ਨੂੰ ਦੁੱਖ ਮਿਲੇ, ਕਿਉਂਕਿ ਆਪਾਂ ਪਹਿਲਾਂ ਹੀ ਬਹੁਤ ਪਾਪਾਂ ਦੇ ਭਾਗੀ ਹੁੰਨੇ ਆ। ਇਸ ਕਰਕੇ ਆਪਾਂ ਨੂੰ ਨਹੀਂ ਆਪਾਂ ਚਾਹੁੰਦੇ ਕਿ ਆਪਾਂ ਕਿਸੇ ਨੂੰ ਦੁੱਖ ਦੇਈਏ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡਬੀਤੀ, ਉਸ ਪਰਿਵਾਰ ਦੀ ਹੱਡਬੀਤੀ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਤੇ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਖਾਲਸਾ ਜੀ, ਜੋ ਵੀ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਹਾਂ, ਜੋ ਵੀ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ, ਇਹ ਸਾਡਾ ਇੱਕ ਹੀ ਮਕਸਦ ਹੁੰਦਾ ਹੈ, ਕਿਉਂਕਿ ਆਪਾਂ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ। ਜਦੋਂ ਵੀ ਸਾਨੂੰ ਕੋਈ ਵੀਰ ਭੈਣ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਹੈ ਕਿ ਅਸੀਂ ਵੀ ਪਾਠ ਕਰਨਾ ਸ਼ੁਰੂ ਕੀਤਾ ਹੈ, ਅਸੀਂ ਵੀ ਤੁਹਾਡੀਆਂ ਵੀਡੀਓ ਦੇਖ ਕੇ ਗੁਰਦੁਆਰਾ ਸਾਹਿਬ ਜਾਣ ਲੱਗੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ, ਜੋਤ ਜਗਾਉਣੇ ਹਾਂ, ਤਾਂ ਖਾਲਸਾ ਜੀ ਸੁਣ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਵੀ ਉਹ ਵੀਰ ਭੈਣ ਸਿੱਧੇ ਰਸਤੇ ਤੇ ਆਏ ਨੇ, ਪਾਠ ਕਰਦੇ ਨੇ, ਗੁਰਬਾਣੀ ਦੇ ਨਾਲ ਜੁੜੇ ਨੇ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਆਂਢ ਗੁਆਂਢ, ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜੋ ਜੀ। ਆਪਾਂ ਸਾਰੀਆਂ ਹੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ। ਸੋ ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਆਪਣੇ ਬੱਚੇ ਬੱਚੀਆਂ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।